ਕੀ ਹੋਣਗੇ ਗੈਸ ਕਨੈਕਸ਼ਨ ਤੇ ਆਧਾਰ ਕਾਰਡ ਰੱਦ? ਮ੍ਰਿਤਕਾਂ ਦੇ ਨਾਂ ਤੇ ਦਰਜ ਕੁਨੈਕਸ਼ਨਾਂ ਦੀ ਹੁਣ ਨਹੀਂ ਖੈਰ। ਕੀ ਸਰਕਾਰੀ ਸਬਸਿਡੀ ਸਹੀ ਹੱਥਾਂ ਤੱਕ ਪਹੁੰਚ ਰਹੀ ਹੈ? ਕੀ ਸਬਸਿਡੀ ਪ੍ਰਣਾਲੀ ਵਿੱਚ ਪਾਰਦਰਸ਼ਤਾ ਦੀ ਘਾਟ ਕਾਲਾ ਬਾਜ਼ਾਰੀ ਨੂੰ ਹੌਸਲਾ ਦੇ ਰਹੀ ਹੈ? ਸਰਕਾਰੀ ਯੋਜਨਾਵਾਂ ਦੀ ਸਫਲਤਾ ਦਾ ਅਸਲ ਮਕਸਦ ਤਦ ਹੀ ਪੂਰਾ ਹੁੰਦਾ ਹੈ ਜਦੋਂ ਉਹਨਾਂ ਦਾ ਲਾਭ ਸਹੀ ਵਿਅਕਤੀਆਂ ਤੱਕ ਪਹੁੰਚੇ ਅਤੇ ਪ੍ਰਣਾਲੀ ਵਿੱਚ ਪਾਰਦਰਸ਼ਤਾ ਬਣੀ ਰਹੇ। ਪਰ ਜਦੋਂ ਰਿਕਾਰਡਾਂ ਵਿੱਚ ਗਲਤੀਆਂ, ਪੁਰਾਣੀ ਜਾਣਕਾਰੀ ਜਾਂ ਨਿਯਮਾਂ ਦੀ ਅਣਦੇਖੀ ਹੋਣ ਲੱਗੇ, ਤਾਂ ਇਹੀ ਯੋਜਨਾਵਾਂ ਸਰਕਾਰੀ ਖਜ਼ਾਨੇ ਤੇ ਬੋਝ ਬਣ ਜਾਂਦੀਆਂ ਨੇ। ਦੇਸ਼ ਪੱਧਰ ਤੇ ਲਾਗੂ ਕੀਤੀਆਂ ਗਈਆਂ ਕਈ ਭਲਾਈ ਸਕੀਮਾਂ ਸਮੇਂ ਦੇ ਨਾਲ ਨਵੇਂ ਚੁਣੌਤੀਆਂ ਦਾ ਸਾਹਮਣਾ ਕਰ ਰਹੀਆਂ ਨੇ, ਜਿਸ ਕਰਕੇ ਪ੍ਰਸ਼ਾਸਨ ਨੂੰ ਡੇਟਾ ਦੀ ਸਹੀ ਜਾਂਚ ਅਤੇ ਅਪਡੇਟ ਪ੍ਰੋਸੈਸ ਵੱਲ ਹੋਰ ਗੰਭੀਰਤਾ ਨਾਲ ਧਿਆਨ ਦੇਣਾ ਪੈ ਰਿਹਾ ਹੈ। ਮੌਜੂਦਾ ਡਿਜੀਟਲ ਦੌਰ ਵਿੱਚ ਜਿੱਥੇ ਆਧਾਰ, ਬੈਂਕ ਖਾਤੇ ਅਤੇ ਸਰਕਾਰੀ ਸਹੂਲਤਾਂ ਆਪਸ ਵਿੱਚ ਜੁੜ ਚੁੱਕੀਆਂ ਹਨ, ਉੱਥੇ ਇੱਕ ਛੋਟੀ ਜਿਹੀ ਲਾਪਰਵਾਹੀ ਵੀ ਵੱਡੀ ਪ੍ਰਸ਼ਾਸਕੀ ਸਮੱਸਿਆ ਬਣ ਸਕਦੀ ਹੈ। ਇਸੇ ਕਰਕੇ ਹੁਣ ਸਰਕਾਰ ਵੱਲੋਂ ਸਿਸਟਮ ਦੀ ਸਫਾਈ, ਰਿਕਾਰਡਾਂ ਦੀ ਪੁਸ਼ਟੀ ਅਤੇ ਗਲਤ ਵਰਤੋਂ ਤੇ ਰੋਕ ਲਗਾਉਣ ਲਈ ਕੁਝ ਅਹਿਮ ਕਦਮ ਚੁੱਕਣ ਦੀ ਤਿਆਰੀ ਕੀਤੀ ਰਹੀ ਹੈ। ਤੇ ਇਹ ਕਦਮ ਨਾ ਸਿਰਫ ਨੀਤਿਕ ਪੱਧਰ ਤੇ ਮਹੱਤਵਪੂਰਨ ਨੇ, ਸਗੋਂ ਆਮ ਨਾਗਰਿਕਾਂ ਦੀ ਜ਼ਿੰਦਗੀ ਨਾਲ ਜੁੜੀਆਂ ਸਹੂਲਤਾਂ ਤੇ ਵੀ ਡੂੰਘਾ ਅਸਰ ਛੱਡਣਗੇ। ਇਸ ਪੂਰੇ ਮਾਮਲੇ ਨਾਲ ਜੁੜੀ ਪ੍ਰਕਿਰਿਆ, ਉਸ ਦੇ ਨਤੀਜੇ ਅਤੇ ਇਸ ਨਾਲ ਬਦਲ ਰਹੀ ਪ੍ਰਣਾਲੀ ਦੀ ਤਸਵੀਰ ਹੌਲੀ-ਹੌਲੀ ਸਾਹਮਣੇ ਆ ਰਹੀ ਹੈ, ਜੋ ਭਵਿੱਖ ਵਿੱਚ ਸਰਕਾਰੀ ਯੋਜਨਾਵਾਂ ਦੀ ਦਿਸ਼ਾ ਅਤੇ ਕਾਰਗੁਜ਼ਾਰੀ ਨੂੰ ਨਵਾਂ ਰੁਖ ਦੇ ਸਕਦੀ ਹੈ। ਸੋ ਕੇਂਦਰੀ ਪੈਟਰੋਲੀਅਮ ਅਤੇ ਕੁਦਰਤੀ ਗੈਸ ਮੰਤਰਾਲਾ ਵੱਲੋਂ ਦੇਸ਼ ਭਰ 'ਚ ਮਰੇ ਹੋਏ ਲੋਕਾਂ ਦੇ ਗੈਸ ਕਨੈਕਸ਼ਨ ਅਤੇ ਆਧਾਰ ਕਾਰਡ ਰੱਦ ਕਰਨ ਦੀ ਪ੍ਰੋਸੈਸ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੇ ਲਈ ਮੰਤਰਾਲੇ ਵੱਲੋਂ ਸੂਬਾ ਸਰਕਾਰਾਂ ਤੋਂ ਮ੍ਰਿਤਕਾਂ ਲੋਕਾਂ ਦਾ ਡੇਟਾ ਇਕੱਠਾ ਕਰਨਾ ਸ਼ੁਰੂ ਕੀਤਾ ਗਿਆ, ਤਾਂ ਜੋ ਘਰੇਲੂ ਗੈਸ ਕਨੈਕਸ਼ਨਾਂ ਦੀ ਬੁਕਿੰਗ ਅਤੇ ਕਾਲਾ ਬਾਜ਼ਾਰੀ ਵਰਗੇ ਸਿਸਟਮ 'ਚ ਪੂਰੀ ਤਰ੍ਹਾਂ ਪਾਰਦਰਸ਼ਤਾ ਲਿਆਂਦੀ ਜਾ ਸਕੇ। ਇੱਥੇ ਦੱਸਣਾ ਜ਼ਰੂਰੀ ਹੋਵੇਗਾ ਕਿ ਕੇਂਦਰੀ ਪੈਟਰੋਲੀਅਮ ਅਤੇ ਕੁਦਰਤੀ ਗੈਸ ਮੰਤਰਾਲੇ ਵੱਲੋਂ ਦੇਸ਼ ਦੀਆਂ ਤਿੰਨ ਪ੍ਰਮੁੱਖ ਗੈਸ ਕੰਪਨੀਆਂ ਜ਼ਰੀਏ ਹਰ ਘਰੇਲੂ ਗੈਸ ਖਪਤਕਾਰ ਨੂੰ ਪ੍ਰਤੀ ਗੈਸ ਸਿਲੰਡਰ ਦੀ ਡਿਲੀਵਰੀ ਤੇ ਕਰੀਬ ਬਾਈ ਰੁਪਏ ਦੀ ਸਬਸਿਡੀ ਮੁਹੱਈਆ ਕਰਵਾਈ ਜਾ ਰਹੀ ਹੈ।
ਇੱਕ ਅੰਦਾਜ਼ੇ ਮੁਤਾਬਕ ਮੌਜੂਦਾ ਸਮੇਂ ਦੌਰਾਨ ਦੇਸ਼ ਭਰ 'ਚ ਪੰਜਾਹ ਕਰੋੜ ਦੇ ਕਰੀਬ ਘਰੇਲੂ ਗੈਸ ਖਪਤਕਾਰ ਐਲਪੀਜੀ ਸਿਲੰਡਰ ਦੀ ਵਰਤੋਂ ਕਰ ਰਹੇ ਨੇ, ਜਿਨ੍ਹਾਂ 'ਚ ਕਈ ਖਪਤਕਾਰ ਪਹਿਲਾਂ ਮਰ ਚੁੱਕੇ ਆਪਣੇ ਬਜ਼ੁਰਗਾਂ ਦੇ ਨਾਂ ਤੇ ਚੱਲ ਰਹੇ ਗੈਸ ਕਨੈਕਸ਼ਨ ਨੂੰ ਆਪਣੇ ਨਾਂ ਤੇ ਟਰਾਂਸਫਰ ਕਰਾਏ ਬਿਨਾਂ ਹੀ ਹਰ ਮਹੀਨੇ ਗੈਸ ਸਿਲੰਡਰ ਦੀ ਬੁਕਿੰਗ ਕਰਵਾ ਕੇ ਡਿਲੀਵਰੀ ਦੇ ਨਾਲ ਹੀ ਸਬਸਿਡੀ ਵੀ ਪ੍ਰਾਪਤ ਕਰ ਰਹੇ ਹਨ। ਇਹਨਾਂ ਚੋਂ ਜ਼ਿਆਦਾਤਰ ਘਰਾਂ 'ਚ ਤਾਂ ਮਲਟੀਪਲ ਗੈਸ ਕਨੈਕਸ਼ਨ ਨੇ, ਜਿਸ ਕਾਰਨ ਸਰਕਾਰ ਨੂੰ ਹਰ ਮਹੀਨੇ ਕਰੋੜਾਂ ਰੁਪਏ ਦੀ ਸਬਸਿਡੀ ਰਾਸ਼ੀ ਦਾ ਚੂਨਾ ਲੱਗ ਰਿਹਾ ਹੈ, ਜਿਸ ਨੂੰ ਧਿਆਨ 'ਚ ਰੱਖਦੇ ਹੋਏ ਕੇਂਦਰ ਸਰਕਾਰ ਵੱਲੋਂ ਹੁਣ ਇਹ ਮਹੱਤਵਪੂਰਨ ਕਦਮ ਚੁੱਕਿਆ ਗਿਆ ਹੈ ਕਿ ਮਰੇ ਹੋਏ ਸਾਰੇ ਘਰੇਲੂ ਗੈਸ ਖਪਤਕਾਰਾਂ ਦੇ ਗੈਸ ਕਨੈਕਸ਼ਨ ਰੱਦ ਕਰਨ ਜਾਂ ਗੈਸ ਕਨੈਕਸ਼ਨ ਨੂੰ ਪਰਿਵਾਰ ਦੇ ਕਿਸੇ ਹੋਰ ਮੈਂਬਰ ਦੇ ਨਾਂ ਤੇ ਟਰਾਂਸਫਰ ਕਰਨ ਦੀ ਪ੍ਰੋਸੈਸ ਅਪਣਾਉਣ ਦੀ ਪਹਿਲ ਕੀਤੀ ਜਾ ਰਹੀ ਹੈ। ਤੇ ਇਸ ਦੇ ਲਈ ਕੇਂਦਰ ਸਰਕਾਰ ਵੱਲੋਂ ਸੂਬਾ ਸਰਕਾਰਾਂ ਤੋਂ ਮਰੇ ਹੋਏ ਲੋਕਾਂ ਦਾ ਡੇਟਾ ਅਤੇ ਆਧਾਰ ਕਾਰਡ ਸੰਬੰਧੀ ਜਾਣਕਾਰੀ ਇਕੱਠੀ ਕੀਤੀ ਜਾਵੇਗੀ। ਸਰਕਾਰ ਵੱਲੋਂ ਦੇਸ਼ ਭਰ 'ਚ ਘਰੇਲੂ ਗੈਸ ਖਪਤਕਾਰਾਂ ਦੀ ਈ ਕੇ ਵਾਈ ਸੀ ਕਰਵਾਈ ਜਾ ਰਹੀ ਹੈ, ਜਿਸ 'ਚ ਖਪਤਕਾਰਾਂ ਦੇ ਆਧਾਰ ਕਾਰਡ ਬੈਂਕ ਖਾਤਿਆਂ ਦੇ ਨਾਲ ਲਿੰਕ ਕੀਤੇ ਜਾ ਰਹੇ ਹਨ ਤਾਂ ਜੋ ਖਪਤਕਾਰਾਂ ਸੰਬੰਧੀ ਪੂਰੀ ਜਾਣਕਾਰੀ ਸਾਹਮਣੇ ਆ ਸਕੇ। ਸੋ ਮ੍ਰਿ-ਤ-ਕ ਲੋਕਾਂ ਦੇ ਆਧਾਰ ਕਾਰਡ ਵੀ ਸਰਕਾਰ ਵੱਲੋਂ ਰੱਦ ਕਰ ਦਿੱਤੇ ਜਾਣਗੇ ਤਾਂ ਜੋ ਕੋਈ ਵੀ ਵਿਅਕਤੀ ਮਰੇ ਹੋਏ ਲੋਕਾਂ ਦੇ ਆਧਾਰ ਕਾਰਡ ਦੀ ਦੁਰਵਰਤੋਂ ਕਰਕੇ ਸਰਕਾਰੀ ਫੈਸਿਲਿਟੀਜ਼ ਦਾ ਲਾਭ ਲੈਣ ਸਮੇਤ ਕਿਸੇ ਵੀ ਤਰ੍ਹਾਂ ਦੀ ਧੋਖਾਧੜੀ ਨੂੰ ਅੰਜਾਮ ਨਾ ਦੇ ਸਕੇ। ਉਹਨਾਂ ਨੇ ਦੱਸਿਆ ਕਿ ਸਰਕਾਰ ਆਪਣੇ ਵੱਲੋਂ ਅਪਣਾਈ ਗਈ ਪ੍ਰਕਿਰਿਆ ਦੌਰਾਨ ਜਿਨ੍ਹਾਂ ਦਾ ਦੇਹਾਂਤ ਹੋ ਚੁੱਕਾ ਹੈ, ਉਹਨਾਂ ਦੇ ਕਰੀਬ ਇੱਕ ਦਸ਼ਮਲਵ ਸੱਤ ਲੱਖ ਸਰਗਰਮ ਕਨੈਕਸ਼ਨ ਮਾਰਕ ਕੀਤੇ ਗਏ ਹਨ, ਜਿਨ੍ਹਾਂ ਵਿੱਚੋਂ ਲਗਭਗ ਸੰਤਾਲੀ ਹਜ਼ਾਰ ਪ੍ਰਧਾਨ ਮੰਤਰੀ ਉਜਵਲਾ ਯੋਜਨਾ ਕਨੈਕਸ਼ਨ ਵੀ ਸ਼ਾਮਲ ਨੇ।